ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਵੀਰ ਕੋਲ ਇੱਕ ਬਹੁਤ ਵੱਡਾ ਖਜ਼ਾਨਾ ਮਿਲਿਆ ਜੀ, ਜਿਸ ਵਿੱਚ ਇੱਕ 16-7 ਦਾ ਟਰਾਲਾ ਵਿਕਾਊ, ਰੇਟ ਹੈਗਾ 260। ਇੱਕ 15-7 ਦਾ ਟਰਾਲਾ, ਉਹਦਾ ਰੇਟ ਹੈ ਜੀ 215। 18 ਤਵੀਆਂ, ਰੇਟ 65,000। ਇੱਕ ਵੀਰ ਕੋਲ ਰੋਟਾਵੇਟਰ ਆ ਤੇ ਸਾਰਾ ਟਾਟਾ ਸੇਲ ਦਾ ਮਾਲ ਲੱਗਿਆ ਹੈ ਤੇ ਵੀਰ ਨਾਲ ਸੰਪਰਕ ਕਰ ਲਓ। ਏਰੀਆ ਅੰਮ੍ਰਿਤਸਰ ਸਾਹਿਬ ਤੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਜੇ ਕੋਈ ਰਹਿੰਦੀ ਜਾਣਕਾਰੀ ਪੁੱਛਣੀ ਹੋਵੇ ਤੇ ਵੀਰ ਤੋਂ ਤੁਸੀਂ ਫੋਨ ਤੇ ਪੁੱਛ ਸਕਦੇ ਜੇ। ਜੇ ਸਾਡੇ ਚੈਨਲ ਤੇ ਐਡ ਕਰਵਾਉਣੀ ਹੈ, ਪੰਜ ਤੋਂ ਸੱਤ ਫੋਟੋਆਂ ਪਾਓ 70798484000, 70798484000, ਇਸ ਨੰਬਰ ਤੇ ਪਾਓ। ਤੇ ਅੱਗੇ ਲੈ ਕੇ ਆ ਗਏ ਆ ਇੱਕ ਨਵਾਂ ਸੁਪਰ ਸੀਡਰ, ਬਿਲਕੁਲ ਹੀ ਨਵਾਂ ਵੀਰ ਜੀ। ਇਹ ਵੀਰ ਨੇ 10 ਕਿੱਲੇ ਕਣਕ ਕੇਰੀ ਏ। ਏਰੀਆ ਫਰੀਦਕੋਟ, 2023 ਮਾਡਲ ਆ। ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਬਿਲਕੁਲ ਹੀ ਨਿਊ ਪਿਆ ਵਾ, ਸਿਰਫ 10 ਕਿੱਲੇ ਕਣਕ ਕੇਰੀ ਇਸ ਵੀਰ ਨੇ। ਤੇ ਜਿਹੜੇ ਵੀਰ ਨੇ ਲੈਣਾ ਹੋਵੇ ਤੇ ਇਹ ਵੀਰ ਨਾਲ ਸੰਪਰਕ ਕਰ ਲਓ। ਏਰੀਆ ਵੀਰ ਦਾ ਫਰੀਦਕੋਟ ਜੇ, ਪਿੰਡ ਪੱਖੀ ਕਲਾਂ। ਤੇ ਸਾਰੇ ਵੀਰਾਂ ਨੂੰ ਮੈਂ ਦੁਬਾਰਾ ਫਿਰ ਕਹਿਣਾ ਵਾਂ ਵੀ ਉਹ ਅੰਮ੍ਰਿਤਸਰ ਵਾਲੇ ਵੀਰ ਦਾ ਵੀ ਨੰਬਰ ਉੱਤੇ ਦਿੱਤਾ ਹੋਇਆ ਹੈ, ਸੁਪਰ ਸੀਡਰ ਵਾਲੇ ਦਾ ਵੀ ਦਿੱਤਾ ਹੈ ਤੇ ਰਹਿੰਦੀ ਜਾਣਕਾਰੀ ਫੋਨ ਤੇ ਪੁੱਛ ਸਕਦੇ। ਧੰਨਵਾਦ, ਸਤਿ ਸ੍ਰੀ ਅਕਾਲ।